ਅੱਜ ਆਪਾਂ ਮਸ਼ਹੂਰ ਅੰਤਰਰਾਸ਼ਟਰੀ kabbadi ਖਿਡਾਰੀ ਸਨਦੀਪ ਦੋਦੇ ਦੀ ਕਹਾਣੀ ਲੈ ਕੇ ਆਏ ਹਾਂ, ਜੋ ਕਿ ਜਿੰਨੇ ਸਰੀਰ ਦੇ ਹਲਕੇ ਤੇ ਕੱਦ ਤੋਂ ਨਿੱਕੇ ਨੇ, ਓਨੇ ਹੀ ਜਾਫੀਆਂ ਨੂੰ ਟੱਚ ਮਾਰ ਕੇ ਭੱਜਣ ਦੇ ਵਿੱਚ ਤਿੱਖੇ ਨੇ। Kabbadi ਖੇਡ ਕੇ ਛੋਟੀ ਉਮਰੇ ਵੱਡੀਆਂ ਪਲਾਂਘਾਂ ਪੁੱਟਣ ਵਾਲੇ ਇਸ ਫੁਰਤੀਲੇ ਰੇਡਰ ਨੂੰ ਲੋਕ ਦਿਲੋਂ ਪਿਆਰ ਕਰਦੇ ਨੇ। Kabbadi ਰਾਹੀਂ ਸੰਦੀਪ ਨੇ ਵੱਡੇ ਵੱਡੇ ਇਨਾਮ ਤੇ ਸਨਮਾਨ ਆਪਣੇ ਨਾਮ ਕੀਤੇ ਨੇ। ਆਖਿਰ ਉਹਨਾਂ ਨੇ kabbadi ਰਾਹੀਂ ਕੀ ਕੁਝ ਜਿੱਤਿਆ, ਉਹਨਾਂ ਦਾ ਪਰਿਵਾਰਕ ਪਿਛੋਕੜ, ਉਹਨਾਂ ਦਾ ਵਿਆਹ ਹੋਇਆ ਹੈ ਜਾਂ ਫਿਰ ਨਹੀਂ, ਉਹਨਾਂ ਦੀ ਖੁਰਾਕ ਕੀ ਹੈ ਤੇ ਉਹ ਮਿਹਨਤ ਕਿਵੇਂ ਲਾਉਂਦੇ ਨੇ ਤੇ ਕਿੰਨੇ ਘੰਟੇ ਲਾਉਂਦੇ ਨੇ ਤੇ ਉਹਨਾਂ ਨੇ kabbadi ਕਿੱਥੋਂ ਤੇ ਕਦੋਂ ਖੇਡਣੀ ਸ਼ੁਰੂ ਕੀਤੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਅੰਦਰ ਮਿਲ ਜਾਣਗੇ ਤੇ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬ ਲਿਓ। ਸੋ ਸਭ ਤੋਂ ਪਹਿਲਾਂ ਸੰਦੀਪ ਦੋਦੇ ਦਾ ਜਨਮ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੋਦਾ ਦੇ ਜੱਟ ਸਿੱਖ ਪਰਿਵਾਰ ਦੇ ਵਿੱਚ ਹੋਇਆ। ਇਹਨਾਂ ਦੀ ਡੇਟ ਆਫ ਬਰਥ 5 ਦਸੰਬਰ 1992 ਦੀ ਹੈ। ਸਾਲ 2025 ਦੇ ਹਿਸਾਬ ਨਾਲ ਸੰਦੀਪ ਦੀ ਉਮਰ ਕੁਝ 33 ਸਾਲ ਹੋ ਚੁੱਕੀ ਹੈ ਤੇ ਇਹਨਾਂ ਦੀ ਹਾਈਟ 5 ਫੁੱਟ 7 ਇੰਚ ਦੇ ਲਗਭਗ ਹੈ। ਇਹਨਾਂ ਦਾ ਸਰੀਰ ਦਾ ਭਾਰ 75 ਕਿਲੋ ਦੇ ਆਸ-ਪਾਸ ਹੈ। ਜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਰਾਜਾ ਸਿੰਘ ਹੈ ਤੇ ਇਹਨਾਂ ਦੀ ਮਾਤਾ ਦਾ ਨਾਮ ਸਰਗਵਾਸੀ ਕੁਲਵੰਤ ਕੌਰ ਹੈ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਸੰਦੀਪ ਦੋਦੇ ਦੇ ਛੋਟੇ ਭਰਾ ਦਾ ਨਾਮ ਅਮਨਦੀਪ ਘੋੜਾ ਹੈ, ਜੋ ਕਿ kabbadi ਹੀ ਖੇਡਦਾ ਹੈ ਤੇ ਇੱਕ ਵਧੀਆ ਜਾਫੀ ਹੈ। ਸੰਦੀਪ ਦਾ ਵਿਆਹ ਹੋ ਚੁੱਕਿਆ ਹੈ ਤੇ ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਨ੍ਹਾਂ ਦਾ ਨਾਂ ਇਹਨਾਂ ਨੇ ਨਿਰਗੁਣਦੀਪ ਰੱਖਿਆ। ਤੁਹਾਨੂੰ ਦੱਸ ਦਈਏ ਕਿ ਸੰਦੀਪ ਨੂੰ kabbadi ਤੋਂ ਪਹਿਲਾਂ ਗਾਉਣ ਦਾ ਸ਼ੌਂਕ ਸੀ ਤੇ ਉਹ ਸਿੰਗਰ ਬਣਨਾ ਚਾਹੁੰਦੇ ਸੀ। ਫਿਰ ਹੁਣ kabbadi 'ਚ ਕਾਮਯਾਬ ਹੋਣ ਤੋਂ ਬਾਅਦ ਉਹ ਸਿਰਫ kabbadi ਹੀ ਖੇਡਣਾ ਚਾਹੁੰਦੇ ਨੇ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹ ਪੜ੍ਹਨ 'ਚ ਠੀਕ ਠਾਕ ਹੀ ਸੀ, ਨਾ ਬਹੁਤੇ ਹੁਸ਼ਿਆਰ ਤੇ ਨਾ ਬਹੁਤੇ ਨਲਾਇਕ। ਇਹਨਾਂ ਨੇ ਪਲੱਸ 2 ਤੱਕ ਪੜ੍ਹਾਈ ਕੀਤੀ ਹੋਈ ਹੈ। Kabbadi ਖੇਡਣ ਕਰਕੇ ਇਹ ਅੱਗੇ ਨਹੀਂ ਪੜ੍ਹ ਸਕੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਪਰਿਵਾਰਕ ਕਿੱਤਾ ਖੇਤੀਬਾੜੀ ਹੈ। ਇਹਨਾਂ ਦੇ ਪਿਤਾ ਆਪਣੇ ਘਰ ਦੇ 8 ਕਿੱਲਿਆਂ ਦੇ ਵਿੱਚ ਖੇਤੀ ਕਰਦੇ ਨੇ। ਉਹਨਾਂ ਨੇ ਆਪਣੇ ਪੁੱਤਰਾਂ ਤੇ ਕਦੇ ਵੀ ਕੰਮ ਦਾ ਜ਼ੋਰ ਨਹੀਂ ਪਾਇਆ। ਬਾਕੀ ਜਦੋਂ ਇਹਨਾਂ ਨੂੰ ਟਾਈਮ ਮਿਲਦਾ ਤਾਂ ਉਹ ਆਪਣੇ ਪਿਤਾ ਦੇ ਨਾਲ ਮਾੜਾ ਮੋਟਾ ਕੰਮ ਕਰਾ ਦਿੰਦੇ ਨੇ। ਜੇ ਇਹਨਾਂ ਦੀ kabbadi ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਸਕੂਲ ਦੇ ਦਿਨਾਂ 'ਚ ਸੰਦੀਪ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ ਫੁੱਟਬਾਲ ਖੇਡਣ ਜਾਇਆ ਕਰਦਾ ਸੀ। ਉਸੇ ਗਰਾਊਂਡ ਦੇ ਵਿੱਚ ਉਹਨਾਂ ਦੇ ਪਿੰਡ ਦਾ ਇੱਕ ਬਾਬਾ ਨੇਕ ਗਿੱਲ ਮੁੰਡਿਆਂ ਨੂੰ ਇਕੱਠੇ ਕਰਕੇ kabbadi ਖਿਡਾਇਆ ਕਰਦਾ ਸੀ। ਕਰਦੇ ਕਰਾਉਂਦੇ ਉਹ ਫੁੱਟਬਾਲ ਖੇਡਣ ਵਾਲੇ ਮੁੰਡਿਆਂ ਨੂੰ ਵੀ kabbadi ਖਿਡਾਉਣ ਲੱਗ ਪਿਆ। ਸੋ ਉੱਥੋਂ ਸੰਦੀਪ ਨੇ ਸਾਲ 2005 ਦੇ ਵਿੱਚ kabbadi ਸਿੱਖਣੀ ਤੇ ਖੇਡਣੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਆਪਣੇ ਉਸਤਾਦ ਕਰਮਜੀਤ ਸਿੰਘ ਬੋਟਾ ਤੋਂ kabbadi ਦੇ ਦਾਅ ਪੇਚ ਵਗੈਰਾ ਸਿੱਖੇ। ਇਹਨਾਂ ਨੇ 32-35 ਕਿਲੋ ਭਾਰ ਤੋਂ kabbadi ਖੇਡਣੀ ਸ਼ੁਰੂ ਕੀਤੀ। ਉਸ ਤੋਂ ਬਾਅਦ 38-40 ਕਿਲੋ ਵਰਗ ਦੇ ਕਈ ਮੈਚ ਖੇਡੇ।
ਕਰਦੇ ਕਰਾਉਂਦੇ 40, 48, 52, 55, 62, 65, 70, 75 ਭਾਰ ਵਰਗ ਦੇ ਮੈਚ ਖੇਡੇ। ਖੇਡਦਾ ਖੇਡਦਾ ਦੋਦਾ ਤਗੜਾ ਹੁੰਦਾ ਗਿਆ। ਜਦੋਂ ਸੰਦੀਪ 55 ਕਿਲੋ ਦੇ ਮੈਚ ਖੇਡਦਾ ਰਿਹਾ ਤਾਂ ਉਦੋਂ ਇਹਨਾਂ ਦੇ ਭਰਾ ਅਮਨਦੀਪ ਘੋੜੇ ਨੇ ਵੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਸੋ ਇਦਾਂ 75 ਕਿਲੋ ਭਾਰ ਵਰਗ ਦੇ ਵਿੱਚ ਮੈਚ ਖੇਡਦਿਆਂ ਸੰਦੀਪ ਦਾ ਨਾਮ ਮਸ਼ਹੂਰ ਹੋਣਾ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪੜਦਾਦੇ ਦੇ ਭਰਾ ਦਾ ਨਾਂ ਨੇਕੀ ਬਾਬਾ ਸੀ, ਜੋ ਕਿ ਕਬੱਡੀ ਖਿਡਾਇਆ ਕਰਦਾ ਸੀ। ਉਹਨਾਂ ਤੋਂ ਬਾਅਦ ਸੰਦੀਪ ਦੇ ਪਰਿਵਾਰ 'ਚ ਕੋਈ ਵੀ ਕੌਡੀ ਨਹੀਂ ਖੇਡਿਆ। ਫਿਰ ਸੰਦੀਪ ਤੇ ਉਹਨਾਂ ਦੇ ਭਰਾ ਨੇ ਕੌਡੀ ਖੇਡਣੀ ਸ਼ੁਰੂ ਕੀਤੀ। ਇਸੇ ਕਰਕੇ ਕਬੱਡੀ ਦੇ ਮੈਦਾਨ ਦੇ ਵਿੱਚ ਬੁਲਾਰੇ ਸੰਦੀਪ ਨੂੰ ਨੇਕੀ ਬਾਬੇ ਦਾ ਪੋਤਾ ਕਹਿ ਕੇ ਵੀ ਬੁਲਾਉਂਦੇ ਨੇ। 75 ਕਿਲੋ ਦੇ ਕਈ ਮੈਚ ਖੇਡਣ ਤੋਂ ਬਾਅਦ ਉਹਨਾਂ ਨੇ ਸਾਲ 2011-12 ਤੋਂ ਓਪਨ ਦੇ ਮੈਚ ਖੇਡਣੇ ਸ਼ੁਰੂ ਕੀਤੇ। ਇਹਨਾਂ ਨੇ ਸਭ ਤੋਂ ਪਹਿਲਾਂ ਓਪਨ ਮੈਚ ਫੱਕਰ ਝੰਡੇ ਖੇਡਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਘੁੰਗਰਾਲੇ ਜਿਹੇ ਵਾਲਾਂ ਦੇ ਸਟਾਈਲ ਦੇ ਵੀ ਲੋਕ ਫੈਨ ਨੇ। ਦੋਵੇਂ ਗੋਡੇ ਬਾਹਰ ਕੱਢ ਕੇ ਤੇ ਦੋਵੇਂ ਬਾਹਾਂ ਬਾਹਰ ਵੱਲ ਫੈਲਾ ਕੇ ਜਦੋਂ ਸੰਦੀਪ ਰੇਡ ਪਾਉਂਦਾ ਹੈ ਤਾਂ ਪਤੰਦਰ ਬਾਹਲਾ ਫੱਬਦਾ ਹੈ। ਗਰਾਊਂਡ ਦੇ ਵਿੱਚ ਇਹ ਨਾਲ ਦੇ ਖਿਡਾਰੀਆਂ ਨਾਲ ਬਹੁਤ ਘੱਟ ਗੱਲ ਕਰਦਾ ਹੈ। ਇਹਦਾ ਟਾਰਗੇਟ ਰੇਡਾਂ ਪਾਉਣਾ ਤੇ ਮੈਚ ਨੂੰ ਜਿੱਤਣਾ ਹੁੰਦਾ ਹੈ। ਸੰਦੀਪ ਗਰਾਊਂਡ ਦੇ ਵਿੱਚ ਐਕਸ਼ਨ ਵੀ ਭੋਰਾ ਨਹੀਂ ਕਰਦਾ ਤੇ ਨਾ ਹੀ ਕਿਸੇ ਨਾਲ ਬਹਿਸਬਾਜ਼ੀ ਕਰਦਾ ਹੈ। ਸੰਦੀਪ ਨੇ ਓਪਨ ਦੇ ਪਿੰਡਵਾਰ ਮੈਚ ਖੇਡਦਿਆਂ ਸਾਲ 2013 ਦੇ ਵਿੱਚ ਘੱਲ ਕਲਾਂ ਅਕੈਡਮੀ ਵੱਲੋਂ ਖੇਡਣਾ ਸ਼ੁਰੂ ਕੀਤਾ। ਅੱਜ ਵੀ ਸੰਦੀਪ ਇਸੇ ਅਕੈਡਮੀ ਵੱਲੋਂ ਓਪਨ ਦੇ ਮੈਚ ਖੇਡਦਾ ਹੈ ਤੇ ਨਾਲ ਹੀ ਉਹ ਆਪਣੇ ਪਿੰਡ ਦੀ ਟੀਮ ਬਣਾ ਕੇ ਵੀ ਖੇਡਦਾ ਹੈ, ਜਿਸ ਵਿੱਚ ਅਮਨਦੀਪ ਘੋੜਾ, ਰੁਪਿੰਦਰ ਦੋਦਾ, ਕਾਲਾ ਤੇ ਲਵਲੀ ਜਿਹੇ ਇਹਨਾਂ ਦੇ ਪਿੰਡ ਦੇ ਹੀ ਖਿਡਾਰੀ ਖੇਡਦੇ ਨੇ। ਕਰਦੇ ਕਰਾਉਂਦੇ ਸਾਲ 2014 ਦੇ ਵਿੱਚ ਸੰਦੀਪ ਪਹਿਲੀ ਵਾਰ ਕੈਨੇਡਾ ਖੇਡਣ ਗਿਆ। 2015 ਦੇ ਵਿੱਚ ਇਹਨਾਂ ਦੇ ਗੋਡੇ ਤੇ ਸੱਟ ਲੱਗ ਗਈ, ਗੋਡੇ ਦਾ ਲੀਗਾਮੈਂਟ ਟੁੱਟ ਗਿਆ ਸੀ। ਚੰਡੀਗੜ੍ਹ ਤੋਂ ਇਹਨਾਂ ਨੇ ਗੋਡੇ ਦਾ ਆਪਰੇਸ਼ਨ ਕਰਵਾਇਆ ਸੀ। ਉਸ ਤੋਂ ਬਾਅਦ ਸੰਦੀਪ ਸਾਲ 2016, 17, 18 ਤੇ 19 ਦੇ ਵਿੱਚ ਲਗਾਤਾਰ ਕੈਨੇਡਾ ਗਿਆ। ਤੁਹਾਨੂੰ ਦੱਸ ਦਈਏ ਕਿ ਸਾਲ 2014 ਦੇ ਵਿੱਚ ਇਹਨਾਂ ਨੇ ਤਖਤਪੁਰਾ ਸਾਹਿਬ ਦੇ ਟੂਰਨਾਮੈਂਟ ਤੋਂ ਬੈਸਟ ਰੇਡਰ ਰਹਿ ਕੇ ਆਪਣਾ ਪਹਿਲਾ ਮੋਟਰਸਾਈਕਲ ਜਿੱਤਿਆ। ਇਸ ਮੈਚ ਦੇ ਵਿੱਚ ਉਹ ਮਾਣੂਕੇ ਗਿੱਲਾਂ ਦੀ ਟੀਮ ਵਿੱਚ ਖੇਡ ਰਹੇ ਸੀ ਤੇ ਬੁਰਜ ਹਰੀਕੇ ਦੀ ਟੀਮ ਦੇ ਵਿਰੁੱਧ ਖੇਡ ਰਹੇ ਸੀ। ਇਸ ਮੈਚ ਦੇ ਵਿੱਚ ਉਹਨਾਂ ਨੇ ਜੀਵਨ ਮਾਣੂਕੇ ਦੇ ਨਾਲ ਮਿਲ ਕੇ ਰੇਡਾਂ ਪਾਈਆਂ ਸੀ। ਉਸ ਤੋਂ ਬਾਅਦ ਲੁਹਾਰੇ ਬਾਬਾ ਦਾਮੂ ਸ਼ਾਹ ਦੇ ਮੈਚ ਤੋਂ ਉਹਨਾਂ ਨੇ ਮੋਟਰਸਾਈਕਲ ਜਿੱਤਿਆ। ਸੋ ਇਦਾਂ ਇਹ ਫੱਕਰ ਝੰਡੇ, ਮਾਣੂਕੇ ਗਿੱਲਾਂ, ਭਲੂਰ ਤੇ ਬਾਂਦਰਧੂੜ ਪਿੰਡ ਦੀਆਂ ਟੀਮਾਂ 'ਚ ਕਬੱਡੀ ਖੇਡਦੇ ਰਹੇ। ਉਸ ਤੋਂ ਬਾਅਦ ਧੀਰੂਵਾਲ ਕਬੱਡੀ ਟੂਰਨਾਮੈਂਟ ਤੋਂ ਇਹਨਾਂ ਨੇ ਬੁਲਟ ਮੋਟਰਸਾਈਕਲ ਜਿੱਤਿਆ। ਇੱਕ ਘੋੜਾ ਇਹਨਾਂ ਨੇ ਕੋਟ ਭਾਈਆ ਤੋਂ ਜਿੱਤਿਆ, ਦੂਜਾ ਘੋੜਾ ਇਹਨਾਂ ਨੇ ਗਾਂਧਰੀਆ ਦੇ ਟੂਰਨਾਮੈਂਟ ਤੋਂ ਜਿੱਤਿਆ। ਸੰਦੀਪ ਨੂੰ ਘੱਲ ਕਲਾਂ ਅਕੈਡਮੀ ਵੱਲੋਂ ਸਵਰਾਜ 855 ਟਰੈਕਟਰ ਨਾਲ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਨੇ ਅੱਜ ਵੀ ਇਹ ਟਰੈਕਟਰ ਆਪਣੇ ਘਰੇ ਰੱਖਿਆ ਹੋਇਆ ਹੈ। ਸੋ ਇਦਾਂ ਸੰਦੀਪ ਪੰਜਾਬ ਦੇ, ਮਾਝੇ ਦੇ, ਦੁਆਬੇ ਦੇ ਨਾਲ ਨਾਲ ਬਾਹਰਲੇ ਦੇਸ਼ਾਂ ਵਿੱਚ, ਹਰਿਆਣੇ ਵਿੱਚ ਤੇ ਮੁੰਬਈ ਦੇ ਵਿੱਚ ਵੀ ਆਪਣੀ ਖੇਡੀ ਦਾ ਜ਼ੋਰ ਵਿਖਾ ਚੁੱਕਿਆ ਹੈ। ਹੁਣ ਜੇ ਇਹਨਾਂ ਦੇ ਇਨਾਮਾਂ ਬਾਰੇ ਗੱਲ ਕਰੀਏ ਤਾਂ ਸੰਦੀਪ ਹੁਣ ਤੱਕ ਕਈ ਮੋਟਰਸਾਈਕਲ, ਘੋੜੇ, ਮੁੰਦਰੀਆਂ, LCDਆਂ, ਟਰੋਫੀਆਂ ਤੇ ਨਗਦ ਇਨਾਮ ਜਿੱਤ ਚੁੱਕਾ ਹੈ। ਸੰਦੀਪ ਘਰ ਦੀ ਆਮ ਦੇਸੀ ਖੁਰਾਕ ਦੁੱਧ, ਦਹੀਂ, ਆਂਡਾ, ਮੀਟ, ਛੋਲੇ, ਸੋਇਆਬੀਨ, ਬਦਾਮਾਂ ਦਾ ਰਗੜਾ ਵਗੈਰਾ ਲੈਂਦੇ ਨੇ। ਪ੍ਰੈਕਟਿਸ ਦੀ ਗੱਲ ਕਰੀਏ ਤਾਂ ਸੰਦੀਪ ਆਪਣੇ ਪਿੰਡ ਦੇ ਗਰਾਊਂਡ ਦੇ ਵਿੱਚ ਸ਼ਾਮ ਤੇ ਸਵੇਰੇ 2 ਤੋਂ 3 ਘੰਟੇ ਦੇਸੀ ਮਿਹਨਤ ਲਾਉਂਦੇ ਨੇ। ਜਿੰਮ ਵਗੈਰਾ ਇਹ ਬਹੁਤ ਘੱਟ ਲਾਉਂਦੇ ਨੇ। ਜੇ ਇਹਨਾਂ ਦੀ ਸ਼ੌਂਕ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਪੁਰਾਣੀਆਂ ਪੰਜਾਬੀ ਫਿਲਮਾਂ ਵੇਖਣੀਆਂ ਬਹੁਤ ਪਸੰਦ ਨੇ। ਕੁਲਦੀਪ ਮਾਣਕ, ਚਮਕੀਲਾ ਤੇ ਮੁਹੰਮਦ ਸਦੀਕ ਦੇ ਪੁਰਾਣੇ ਗਾਣੇ ਸੁਣਨੇ ਪਸੰਦ ਨੇ। ਬਾਕੀ ਇਹਨਾਂ ਨੂੰ ਹਾਲੀਵੁੱਡ ਐਕਸ਼ਨ ਫਿਲਮਾਂ ਜੋ ਹਿੰਦੀ ਦੇ ਵਿੱਚ ਡੱਬ ਹੋਈਆਂ, ਉਹਨਾਂ ਨੂੰ ਵੀ ਵੇਖਣਾ ਬਹੁਤ ਪਸੰਦ ਹੈ। ਸੋ ਇਹ ਸੀ ਮਸ਼ਹੂਰ kabbadi ਖਿਡਾਰੀ ਸੰਦੀਪ ਦੋਦੇ ਦੀ ਬਾਇਓਗ੍ਰਾਫੀ। ਤੁਹਾਨੂੰ ਸੰਦੀਪ ਦੀ ਖੇਡ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।